ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅਸੀਂ ਇਹੋ ਦੁਆ ਕਰਦੇ ਹਾਂ, ਤੁਸੀਂ ਵੀ ਤੰਦਰੁਸਤ ਰਹੋ, ਤੁਹਾਨੂੰ ਵੀ ਡਾਕਟਰਾਂ ਦੀ ਲੋੜ ਨਾ ਹੀ ਪਵੇ। ਲੇਕਿਨ ਫਿਰ ਵੀ ਜ਼ਿੰਦਗੀ ਕਦੀ ਨਾ ਕਦੀ ਬੰਦਾ ਬਿਮਾਰ ਆਦਿ ਹੋ ਜਾਂਦਾ ਹੈਗਾ। ਜਿਹਦੇ ਛੋਟਾ ਮੋਟਾ ਇਲਾਜ ਹੋਵੇ, ਜਿਵੇਂ ਇੰਡੀਆ 'ਚ ਤੇ ਬੰਦਾ ਕਹਿੰਦਾ ਚਲੋ ਜੀ ਕਿਸੇ ਡਾਕਟਰ ਨੂੰ ਦਿਖਾ ਤਾ ਜਾਂ ਕੈਮਿਸਟ ਕੋਲ ਦਵਾਈ ਲੈ ਲਈ, ਅਤੇ ਜਦੋਂ ਕਿਤੇ ਇਲਾਜ ਥੋੜ੍ਹਾ ਸੀਰੀਅਸ ਹੋ ਜਾਵੇ ਨਾ, ਅਤੇ ਫਿਰ ਬੰਦੇ ਦੇ ਦਿਮਾਗ 'ਚ ਹੁੰਦਾ ਵੀ ਇਹ ਕਿਤੇ ਬਾਹਰ ਜਾਂਦੇ ਨਾ ਜਾਂ ਸਾਡੇ ਕੋਲ ਚਾਰ ਪੈਸੇ ਹੁੰਦੇ ਤਾਂ ਅਸੀਂ ਵਿਦੇਸ਼ 'ਚੋਂ ਇਲਾਜ ਕਰਾਉਣਾ ਸੀ। ਜਿਨ੍ਹਾਂ ਕੋਲ ਖੈਰ ਪੈਸੇ ਹੈਗੇ ਵੇ, ਉਹ ਵਿਦੇਸ਼ 'ਚ ਇਲਾਜ ਵੀ ਕਰਾਉਂਦੇ ਵੇ। ਲੇਕਿਨ ਜਿਹੜੇ ਬੰਦੇ ਬਾਹਰ ਰਹਿੰਦੇ ਵੇ ਨਾ, ਉਹਨਾਂ ਕੋਲ ਪੈਸੇ ਵੀ ਹੈਗੇ ਵੇ, ਫਿਰ ਵੀ ਬੜੇ ਲੋਕ ਜਿਹੜੇ ਇੰਡੀਆ ਇਲਾਜ ਕਰਾਉਣ ਜਾਂਦੇ ਵੇ। ਉਹਨਾਂ ਨੂੰ ਭਰੋਸਾ ਹੁੰਦਾ ਵੀ ਇੰਡੀਆ ਸਾਡੀ ਜ਼ੁਬਾਨ ਇੱਕੋ ਵੇ, ਅਸੀਂ ਉੱਥੇ ਇਲਾਜ ਕਰਾਉਣਾ ਹੈ। ਕਿਉਂਕਿ ਬਾਹਰ ਕਿਸੇ ਵੇਲੇ ਕੀ ਹੁੰਦਾ, ਬੜੀ ਕਿਊ ਹੁੰਦੀ ਲੰਬੀ, ਕਿਸੇ ਦੀ 6 ਮਹੀਨਿਆਂ ਬਾਅਦ ਵਾਰੀ ਆਉਂਦੀ, ਕਿਸੇ ਦੀ 4 ਮਹੀਨਿਆਂ ਬਾਅਦ, ਕਿਸੇ ਦੀ 2 ਮਹੀਨਿਆਂ ਬਾਅਦ। ਅਤੇ ਇੰਡੀਆ ਬੰਦੇ ਦੀ ਹੁੰਦਾ ਵੀ ਪੈਸੇ ਪੂਸੇ ਦੇ ਕੇ ਮੇਰਾ ਕੰਮ ਹੋ ਜਾਣਾ, ਭਾਵੇਂ ਸੇਮ ਡੇ ਤੁਸੀਂ ਕਿਸੇ ਹੋਸਪਿਟਲ ਚਲੇ ਜਾਓ ਅਤੇ ਤੁਹਾਡਾ ਉੱਥੇ ਇਲਾਜ ਸ਼ੁਰੂ ਹੋ ਜਾਂਦਾ। ਇਸ ਕਰਕੇ ਲੋਕਾਂ ਨੂੰ ਭਰੋਸਾ ਹੁੰਦਾ ਵੀ ਇੰਡੀਆ ਵਿੱਚ ਇਲਾਜ ਵਧੀਆ ਹੈਗਾ। ਸੋਚ ਅਲੱਗ ਅਲੱਗ ਹੈ। ਇੰਡੀਆ ਵੀ ਇਲਾਜ ਵਧੀਆ, ਇੰਡੀਆ ਦੇ ਡਾਕਟਰ ਸਿਆਣੇ ਅਤੇ ਬਾਹਰ ਦੇ ਡਾਕਟਰ ਸਿਆਣੇ ਵੀ। ਇਹ ਡਿਪੈਂਡ ਕਰਦਾ ਵੀ ਤੁਹਾਨੂੰ ਬਿਮਾਰੀ ਕੀ ਹੈ ਅਤੇ ਪਰਮਾਤਮਾ ਨੇ ਕਿਹੋ ਜਿਹਾ ਦੁੱਖ ਸੁੱਖ ਦਿੱਤਾ। ਇਹ ਜ਼ਿੰਦਗੀ ਨਾਲ ਚੱਲਦੇ ਰਹਿਣਾ ਹੈਗਾ। ਇਹ ਠੀਕ ਹੈ ਵੀ ਕਾਫੀ ਇਲਾਜ ਯੂਰਪ 'ਚ ਫਰੀ ਹੈਗੇ ਵੇ ਜਾਂ ਦੂਸਰੇ ਦੇਸ਼ਾਂ 'ਚ ਵੀ, ਲੇਕਿਨ ਕੁਝ ਇਲਾਜ ਇੱਥੇ ਵੀ ਤੁਹਾਨੂੰ ਮੁੱਲ ਲੈਣੇ ਪੈਂਦੇ ਵੇ। ਪ੍ਰਾਈਵੇਟ ਹੋਸਪਿਟਲ ਹੈਗੇ ਵੇ, ਜਿੱਥੇ ਤੁਸੀਂ ਕੰਮ ਕਰਦੇ ਹੋ, ਉੱਥੋਂ ਤੁਹਾਡੇ ਪੈਸੇ ਥੋੜ੍ਹੇ ਇੰਸ਼ੋਰੈਂਸ ਦੇ ਐਕਸਟਰਾ ਕੱਟਦੇ ਵੇ ਅਤੇ ਤੁਸੀਂ ਪ੍ਰਾਈਵੇਟ ਇਲਾਜ ਵੀ ਕਰਾ ਸਕਦੇ ਹੋ। ਖੈਰ ਅੱਜ ਕੱਲ੍ਹ ਤਾਂ ਇੰਡੀਆ 'ਚ ਵੀ ਪ੍ਰਾਈਵੇਟ ਇਲਾਜ ਸ਼ੁਰੂ ਹੋ ਗਿਆ, ਜਿਹੜੇ ਲੋਕ ਇੰਸ਼ੋਰੈਂਸ ਜਿਨ੍ਹਾਂ ਨੇ ਕਰਾਈ ਹੁੰਦੀ ਆਪਣੀ ਹੈਲਥ ਦੀ। ਬਾਕੀ ਰਹਿ ਗਈ ਗੱਲ ਦੋਸਤੋ, ਜਿਹੜਾ ਦੰਦਾਂ ਦਾ ਇਲਾਜ ਨਾ, ਇਹ ਯੂਰਪ 'ਚ ਬਹੁਤ ਮਹਿੰਗਾ ਹੈਗਾ ਜੀ। ਇੰਡੀਆ 'ਚ ਦੰਦ ਬਹੁਤ ਘੱਟ ਪੈਸੇ ਕੱਢ ਦਿੰਦੇ ਨਾ, ਜਾਂ ਕੋਈ ਸਫਾਈ ਕਰਾਉਣੀ ਹੈ, ਉਹ ਵੀ ਸਸਤਾ ਇਲਾਜ ਹੈਗਾ ਜੀ। ਛੋਟੀ ਮੋਟੀ ਤੁਹਾਨੂੰ ਕੋਈ ਪੇਨ ਹੋ ਗਈ, ਦਰਦ ਹੋ ਗਈ, ਕੋਈ ਦਾੜ੍ਹ ਭਰਾਉਣੀ ਹੈ ਤੇ ਸਸਤਾ ਕੰਮ ਹੈਗਾ ਜੀ। ਲੇਕਿਨ ਬਾਹਰ ਦੰਦਾਂ ਦਾ ਇਲਾਜ ਬਹੁਤ ਮਹਿੰਗਾ ਜੀ। ਮੈਨੂੰ ਯਾਦ ਹੈ, ਮੈਂ ਪਿਛਲੇ ਸਾਲ ਇੱਕ ਦੰਦ ਕਢਾਇਆ ਸੀ ਅਤੇ ਮੈਂ ਦੰਦਾਂ ਦੇ ਡਾਕਟਰ ਕੋਲ ਚਲਾ ਗਿਆ। ਮੈਨੂੰ ਬੜੀ ਪੇਨ ਹੋ ਰਹੀ ਸੀ। ਮੈਂ ਕਿਹਾ, ਡਾਕਟਰ ਸਾਹਿਬ, ਇਹ ਮੈਨੂੰ ਪੇਨ ਹੋ ਰਹੀ ਹੈ। ਕਹਿੰਦਾ ਜੀ ਤੁਹਾਨੂੰ 50 ਰੁਪਏ, 50 ਪਾਉਂਡ ਦੇਣੇ ਪੈਣਗੇ। ਪਹਿਲਾਂ ਤਾਂ ਸਾਡਾ ਇੱਥੇ ਦਾ ਨਾ ਤੁਹਾਨੂੰ ਨਾਂ ਰਜਿਸਟਰ ਕਰਾਉਣਾ ਪਏਗਾ, ਫਿਰ 100 ਪਾਉਂਡ ਮੇਰੀ ਹੈਗੀ ਜੇ ਫੀਸ, ਉਸ ਤੋਂ ਬਾਅਦ ਮੈਂ ਦੇਖਾਂਗਾ ਵੀ ਕੀ ਕਰਨਾ। ਮੈਂ ਕਿਹਾ ਚਲੋ ਠੀਕ ਹੈ ਜੀ, ਦੇ ਦਿੰਦੇ ਹਾਂ। 150 ਪਾਉਂਡ ਦੇ ਦਿੱਤਾ। ਉਹਨੇ ਮੇਰਾ ਦੇਖਿਆ, ਐਕਸਰਾ ਕੀਤਾ, ਐਕਸਰੇ ਦੇ ਪੈਸੇ ਚਾਰਜ ਕਰ ਲਏ। ਕਹਿੰਦਾ ਜੀ ਤੁਹਾਡੇ ਕੋਲ ਮੈਂ ਨਾ 350 ਪਾਉਂਡ ਲਵਾਂਗਾ ਦੰਦ ਕੱਢਣ ਦਾ ਵੀ। ਯਾਨੀ ਕੁੱਲ ਮਿਲਾ ਕੇ 500 ਤੋਂ ਲੈ ਕੇ 600 ਪਾਉਂਡ ਮੇਰਾ ਲੱਗ ਗਿਆ ਇੱਕ ਦੰਦ ਕਢਾਉਣ ਦਾ। ਅਤੇ ਇੰਡੀਆ 'ਚ ਅਗਰ 600 ਪਾਉਂਡ ਦਾ ਬਣ ਗਿਆ 60,000 ਰੁਪਇਆ, ਅਤੇ ਇੱਥੋਂ ਮੈਂ ਅਗਰ 50,000 ਦੀ ਟਿਕਟ ਲੈ ਕੇ ਇੰਡੀਆ ਚਲਾ ਜਾਂਦਾ ਨਾ ਬਾਈ ਏਅਰ ਦੀ, ਅਤੇ ਮੈਂ ਉੱਥੋਂ ਦੰਦ ਕਢਾ ਕੇ ਵਾਪਸ ਆ ਜਾਣਾ ਅਤੇ ਮੇਰੇ ਪੈਸੇ ਹੋ ਸਕਦਾ 1000 2000 ਰੁਪਏ ਫਿਰ ਬਚ ਜਾਂਦਾ।
ਹਾਂ, ਅਗਰ 60,000 ਰੁਪਏ ਮੈਂ ਇੰਡੀਆ ਦੇ ਦਿੰਦਾ ਤੇ ਹੋ ਸਕਦਾ ਪੂਰੇ ਮੁਹੱਲੇ ਦੇ ਦੰਦ ਕੱਢ ਦਿੰਦਾ। ਇੰਡੀਆ ਕੰਮ ਹੈਗਾ ਜੀ ਬਹੁਤ ਸਸਤਾ। ਕਿਤੇ ਦੰਦਾਂ ਦੇ ਇਲਾਜ ਭੁਲੇਖੇ ਨਾ ਆਏ ਨਾ ਵੀ ਬਾਹਰ ਜਾ ਕੇ ਇਲਾਜ ਕਰਾ ਲਾਂਗੇ ਤੇ ਬਾਹਰ ਦੰਦਾਂ ਦਾ ਇਲਾਜ ਵਧੀਆ ਜੇ, ਬਹੁਤ ਮਹਿੰਗਾ ਜੇ। ਹਾਂ, ਤੁਹਾਡੇ ਕੋਲ ਅਗਰ ਪੈਸੇ ਹੈਗੇ ਫਿਰ ਕੋਈ ਪਰਵਾਹ ਨਹੀਂ। ਜਿਹੜੇ ਬੰਦਾ ਅਮੀਰ ਹੁੰਦਾ, ਜਿਹਦੇ ਕੋਲ ਪੈਸੇ ਹੁੰਦੇ ਵੇ ਨਾ, ਉਹਨੂੰ ਤੇ ਪੈਸੇ ਦੀ ਪਰਵਾਹ ਨਹੀਂ, ਤੇ ਜਿਹੜੇ ਵਿਚਾਰੇ ਦਿਹਾੜੀਆਂ ਲਾ ਕੇ ਪੈਸੇ ਇਕੱਠੇ ਕੀਤੇ ਹੁੰਦੇ ਵੇ, ਉਹਦੇ ਤੇ ਅਗਰ ਪੰਜ ਪੌਣੀ ਵੱਜ ਰੱਬ ਦਾ ਸ਼ੁਕਰ ਕਰਦਾ, ਚਲੋ ਜੀ ਮੈਨੂੰ ਥੋੜ੍ਹਾ ਸਸਤਾ ਪੈ ਗਿਆ ਜੇ। ਇਸ ਕਰਕੇ ਹਰ ਮੁਲਕ 'ਚ ਜਿੱਥੇ ਤੁਸੀਂ ਰਹਿੰਦੇ ਹੋ ਨਾ, ਉੱਥੇ ਤੁਹਾਨੂੰ ਭੇਤ ਹੁੰਦਾ ਉਸ ਇਲਾਕੇ ਦਾ, ਉਹਦੇ ਕਾਨੂੰਨਾਂ ਦਾ। ਕੋਈ ਚੀਜ਼ਾਂ ਇੰਡੀਆ ਸਸਤੀਆਂ, ਕੁਝ ਬਾਹਰ ਸਸਤੀਆਂ। ਇੱਥੇ ਵੀ ਇਲਾਜ ਤਦ ਹੀ ਫ੍ਰੀ ਹੈਗਾ, ਉਹ ਗੌਰਮੈਂਟ ਵੱਲੋਂ ਕੋਈ ਇਲਾਜ ਨਹੀਂ ਫ੍ਰੀ ਹੁੰਦਾ, ਉਹ ਸਾਡੇ ਹੀ ਪੈਸੇ ਕੱਟੇ ਹੁੰਦੇ ਵੇ। ਜਦੋਂ ਆਦਮੀ ਇੱਥੇ ਕਮਾਈ ਕਰਦਾ ਨਾ, ਉਹਦਾ ਟੈਕਸ ਕੱਟਦੇ ਵੇ, ਕੋਈ ਪਰਸੈਂਟੇਜ ਹੁੰਦੀ ਹੈ, ਉਹ ਫਿਰ ਉਹ ਵਿੱਚੇ ਪੈਨਸ਼ਨ ਉਹ 'ਚ ਮਿਲ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਦੀ ਫੈਮਿਲੀ ਹੈ, ਉਹਨਾਂ ਨੂੰ ਥੋੜ੍ਹੇ ਬਹੁਤ ਬੈਨੀਫਿਟ ਮਿਲ ਜਾਂਦੇ ਵੇ। ਅਗਰ ਕੰਮ ਛੁੱਟ ਗਿਆ ਤਾਂ ਫਿਰ ਪੈਸੇ ਮਿਲਦੇ ਵੇ। ਉਹ ਯਾਨੀ ਕਿ ਸਾਰਾ ਸਿਸਟਮ ਹੁੰਦਾ ਇਹਨਾਂ ਦਾ, ਸਾਡਾ ਟੈਕਸ ਸਾਨੂੰ ਦਿੰਦੇ ਵੇ, ਲੇਕਿਨ ਬੜੇ ਤਰੀਕੇ ਨਾਲ ਟੈਕਸ ਨੂੰ ਕੱਟਦੇ ਵੇ, ਤੇ ਜਦੋਂ ਬੰਦੇ ਨੂੰ ਕੋਈ ਮੁਸੀਬਤ ਪੈਂਦੀ ਹੈ, ਉਹਨੂੰ ਫਿਰ ਟੈਕਸ ਮਿਲ ਜਾਂਦਾ ਹੈ। ਹਾਂ, ਜਦੋਂ ਬੱਚਾ ਇੱਥੇ ਪੜ੍ਹਦਾ ਹੈ, ਉਹਨੂੰ ਪੜ੍ਹਾਈ ਫ੍ਰੀ ਹੋ ਜਾਂਦੀ ਹੈ, ਬੱਚਿਆਂ ਦਾ ਤਕਰੀਬਨ ਇਲਾਜ ਫ੍ਰੀ ਹੈ, ਦਵਾਈ ਫ੍ਰੀ ਜਾਂਦੀ ਹੈ। ਇਸ ਕਰਕੇ ਲੋਕ ਖੁਸ਼ ਹੁੰਦੇ ਵੀ ਅਗਰ ਸਾਡਾ ਟੈਕਸ ਕੱਟਦੇ ਵੇ ਤਾਂ ਕੋਈ ਗੱਲ ਨਹੀਂ। ਬਾਕੀ ਜਿਹੜੇ ਦੇਸੀ ਬੰਦੇ ਆਪਣੇ ਬਿਜ਼ਨਸਮੈਨ ਨਾ, ਉਹ ਕੋਈ ਨਾ ਕੋਈ ਘੁੰਡੀ ਮਾਰ ਜਾਂਦੇ ਵੇ, ਉਹ ਪੂਰਾ ਟੈਕਸ ਨਹੀਂ ਭਰਦੇ। ਗੋਰੇ ਤੇ ਭਰ ਜਾਂਦੇ ਨਾ, ਦੇਸੀਆਂ ਕੋਈ ਨਾ ਕੋਈ ਜੁਗਾੜ ਫਿੱਟ ਕੀਤਾ ਹੁੰਦਾ ਵੀ ਘੱਟ ਤੋਂ ਘੱਟ ਟੈਕਸ ਦੇਣਾ ਪਏ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ।